ਲੁਟੇਰਿਆਂ ਦੇ ਵੱਲੋਂ ਜਿੱਥੇ ਪੰਜਾਬ ਦੇ ਵਿੱਚ ਆਏ ਦਿਨ ਲੁੱਟ ਦੀਆਂ ਵਾਰਦਾਤਾਂ ਕੀਤੀਆਂ ਜਾ ਰਹੀਆਂ ਨੇ, ਉੱਥੇ ਹੀ ਆਮ ਲੋਕਾਂ ਨੂੰ ਵੀ ਲੁਟੇਰਿਆਂ ਦੇ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਪਰ ਹੁਣ ਆਮ ਲੋਕਾਂ ਦੇ ਨਾਲ-ਨਾਲ ਲੁਟੇਰੇ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਵੀ ਨਿਸ਼ਾਨਾ ਬਣਾ ਰਹੇ ਨੇ। ਦੱਸ ਦਈਏ ਕਿ ਇੱਕ ASI ਨੂੰ ਸ਼ਰੇਆਮ ਸੜਕ ਦੇ ਉੱਤੇ ਰੋਕ ਕੇ ਲੁੱਟਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਿਵੇਂ ਹੀ ASI ਦੇ ਵੱਲੋਂ ਵਿਰੋਧ ਕੀਤਾ ਗਿਆ ਤਾਂ ਉਸ ਦੇ ਉੱਤੇ ਇੱਟਾਂ ਪੱਥਰਾਂ ਦੇ ਨਾਲ ਹਮਲਾ ਕਰ ਦਿੱਤਾ, ਜਿਸ ਦੇ ਕਾਰਨ ASI ਬੁਰੇ ਤਰੀਕੇ ਦੇ ਨਾਲ ਜ਼ਖਮੀ ਹੋਇਆ ਤੇ ਉਸਨੇ ਵੀ ਪੰਜਾਬ ਦੇ ਇਸ ਮਾਹੌਲ ਨੂੰ ਲੈ ਕੇ ਕਾਫੀ ਜ਼ਿਆਦਾ ਚਿੰਤਾ ਜ਼ਾਹਿਰ ਕੀਤੀ ਹੈ। ਤਾਂ ਖਬਰ ਫਿਰੋਜ਼ਪੁਰ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਸਾਬਕਾ ASI Punjab police ਦਾ ਜਦੋਂ ਆਪਣੇ ਘਰ ਵਾਪਸੀ ਕਰ ਰਿਹਾ ਸੀ ਤਾਂ ਰਾਹ ਦੇ ਵਿੱਚ ਪਹਿਲਾਂ ਤਾਂ ਉਸ ਦਾ ਕਾਫੀ ਦੂਰੀ ਤੱਕ ਪਿੱਛਾ ਕੀਤਾ ਜਾਂਦਾ ਹੈ ਤੇ ਫਿਰ ਇੱਕ ਸੁੰਨਸਾਨ ਥਾਂ ਦੇ ਉੱਤੇ ਜਾ ਕੇ ਲੁਟੇਰੇ ਉਸ ਦੇ ਬਾਈਕ ਦੇ ਅੱਗੇ ਆਪਣਾ ਬਾਈਕ ਖੜਾ ਕਰ ਦਿੰਦੇ ਨੇ, ਜਿਸ ਤੋਂ ਬਾਅਦ ਪਹਿਲਾਂ ਤਾਂ ਉਸ ਦਾ ਮੋਬਾਈਲ ਫੋਨ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤੇ ਮੋਬਾਈਲ ਫੋਨ ਜਦੋਂ ਖੋਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ASI ਦੇ ਵੱਲੋਂ ਉਸ ਦਾ ਵਿਰੋਧ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਗੁੱਸੇ ਦੇ ਵਿੱਚ ਆਏ ਇਹਨਾਂ ਲੁਟੇਰਿਆਂ ਦੇ ਵੱਲੋਂ ਉਸ ਦੇ ਉੱਤੇ ਇੱਟਾਂ ਦੇ ਨਾਲ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਦੇ ਕਾਰਨ ਉਸ ਦੀ ਪਿੱਠ ਦੇ ਉੱਤੇ ਗੰਭੀਰ ਸੱਟ ਲੱਗੀ ਹੈ। ਹਾਲਾਂਕਿ ਮੌਕੇ ਦੇ ਉੱਤੇ ਜੋ ਲੁਟੇਰੇ ਸੀ ਉਹ ਫਰਾਰ ਹੋ ਗਏ ਨੇ, ਪਰ ਮੌਕੇ ਦੇ ਉੱਤੇ ਹੀ ਖੜੇ ASI ਦੇ ਵੱਲੋਂ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਵੀ ਚਿੰਤਾ ਜ਼ਾਹਿਰ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਹੁਣ ਪੁਲਿਸ ਮੌਕੇ ਦੇ ਉੱਤੇ ਪਹੁੰਚੀ ਹੈ, ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਤਾਂ ਫਿਰੋਜ਼ਪੁਰ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ।
ਕੀ ਨਾਮ ਹੈ ਤੁਹਾਡਾ?
ਵੀਰ ਜੀ ਬਲਵੰਤ ਰਾਏ, ASI retire, ਪੰਜਾਬ ਪੁਲਿਸ।
ਇਹ ਭਾਜੀ, ਕਿਸ ਤਰ੍ਹਾਂ ਕੀ ਵਾਪਰਿਆ ਹਾਦਸਾ?
ਮੈਂ ਵੀਰ ਜੀ ਆ ਰਹੀ ਮੰਦਰ ਤੋਂ ਬੱਟ ਰੋਡ ਨੂੰ, ਮੇਰੇ ਪਿੱਛੇ ਲੱਗੇ ਆਪਣੇ ਗੁਰਦੁਆਰਾ ਸਾਹਿਬ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਦੋ ਵਾਰੀ ਉਹਨਾਂ ਕੱਟ ਕੀਤਾ ਅੱਗੇ ਪਿੱਛੇ, ਫਿਰ ਉਹ ਬੈਕ ਗਏ ਆ, ਫਿਰ ਅੱਗੇ ਆਏ ਆ। ਮੈਂ ਉਹਨੂੰ ਪੁੱਛਿਆ, ਪੁੱਤ ਕਿਵੇਂ ਆ? ਇੱਥੇ ਆ ਗਿਆ ਕੱਟ ਤੇ ਜਿੱਥੇ ਮੋਟਰਸਾਈਕਲ ਖੜਾ ਵਾ।
ਜੀ।
ਕਹਿੰਦੇ ਮਾਮਾ ਖੜ। ਮੈਂ ਖੜ ਗਿਆ ਉੱਥੇ, ਮੋਟਰਸਾਈਕਲ ਉੱਥੇ ਲਾਇਆ, ਇਹਨਾਂ ਨੇ ਇੱਥੇ ਲਾਇਆ ਵਾ। ਤੇ ਮੈਂ ਦੱਸੋ ਪੁੱਤ, ਕਹਿੰਦਾ ਖੜ ਸੀ ਮਾਮਾ। ਮੈਂ ਖੜ ਗਿਆ, ਇੱਟ ਮਾਰੀ ਉਹਨੇ ਪਿੱਛੇ, ਆਹ ਤੁਹਾਡੇ ਪਿੱਛੇ ਆ, ਆਹ ਦੇਖੋ ਨਿਸ਼ਾਨ ਵਾ।
ਅੱਛਾ ਜੀ।
ਇੱਕ ਨਹੀਂ ਵਾਰ ਕੀਤਾ, ਮੇਰੇ ਪੰਜ ਸੱਤ ਵਾਰ ਕੀਤੇ ਆ। ਅੱਗੋਂ ਮੈਂ ਕਮਜ਼ੋਰ ਨਹੀਂ ਸੀਗਾ, ਮੈਂ ਕੁਛ ਨਹੀਂ ਫੜਨ ਦੀ, ਮੋਟਰਸਾਈਕਲ ਕੇ ਭੱਜ ਗਏ ਉਹ।
ਤੇ ਕਿੰਨੇ ਜਾਣੇ ਸੀ ਜੀ?
ਦੋ ਜਣੇ।
ਮੂੰਹ ਢੱਕੇ ਸੀ?
ਮੁੱਲਾ ਬਸ਼ਨ ਨਹੀਂ, ਮੂੰਹ ਨੀ ਢੱਕੇ ਸੀ, ਮੁੱਲਾ ਬਸ਼ਨ ਸੀਗੇ।
ਦਿਨੋਂ ਦਿਨ ਜਿਹੜੇ ਫਿਰੋਜ਼ਪੁਰ ਦੇ ਹਾਲਾਤ ਬਦ ਤੋਂ ਬੱਤਰ ਹੋ ਜਾ ਰਹੇ, ਉਹਦੇ
ਮੁੱਲਾ ਬਸ਼ਨ ਸੀਗੇ ਦੋਨੋਂ ਹੀ। ਇੱਕ ਤੇ ਬਾਲੇ ਘੁੰਗਰਾਲੇ ਸੀਗੇ, ਵੱਡੇ ਵੱਡੇ ਛੱਤੇ।
ਤੁਸੀਂ ਆਪ
ਦੂਜਾ ਮੈਂ ਇੰਨਾ ਧਿਆਨ ਨਹੀਂ ਕੀਤਾ, ਜੋ ਮੇਰੇ ਗਾਲੀ ਪੈ ਕੇ ਧਿਆਨ ਕਿੱਥੇ ਕੋਨਾ ਹੀ ਆ।
ਤੁਸੀਂ ਆਪ ਇੱਕ ASI ਰਿਟਾਇਰਡ ਹੋ, ਦਿਨ ਬਾ ਦਿਨ ਇਹ ਵਾਰਦਾਤਾਂ ਜਿਹੜੀਆਂ
ਵੀਰ ਜੀ, ਇਹ ਨਹੀਂ ਸਵਾਲ ਕਰਨਾ ਤੁਸੀਂ, ਇਹ ਕਰੋ ਸਵਾਲ ਕਿ ਬਾਰ ਬੱਤੋਂ ਬੱਤਰ ਉਹ ਹੋ ਰਿਹਾ। ਇਹ ਅਸੀਂ ਇਹ ਅਸੀਂ ਦਾ ਮੈਂ ਵੀ ਤੁਹਾਡੇ ਪੱਖ ਦਾ, ਤੁਸੀਂ ਸਵਾਲ ਨਹੀਂ ਕਰੋ, ਜਿਹੜਾ ਸਵਾਲ ਕਰਨਾ ਉਹ ਕਰੋ ਕਿ ਹਾਲਾਤ ਕਿਹੜੇ ਆ, ਬੇਬੱਤਰ ਹੋ ਰਹੇ ਆ। ਆਮ ਬੰਦਾ ਸੇਫ ਨਹੀਂ ਹੈ, ਮੁਲਾਜ਼ਮ ਤਾਂ ਕਿੱਥੇ ਆ, ਆਮ ਬੰਦਾ ਸੇਫ ਨਹੀਂ ਹੈ।
ਕੱਲਾ ਬੰਦਾ ਤੋਰੀ ਨਹੀਂ।
ਜੇ ਮੰਨ ਲਓ ਮੇਰੇ ਕੋਲ ਨਾ ਹਿੰਮਤ ਹੁੰਦੀ, ਮੈਨੂੰ ਲੈ ਕੇ ਕੁੱਟ ਕੇ, ਮੈਨੂੰ ਸੱਟਾਂ ਮਾਰ ਕੇ ਭੱਜਣ ਦੇ।
ਕੋਈ ਮੋਬਾਈਲ ਫੋਨ ਦੀ ਕੋਸ਼ਿਸ਼ ਵੀ ਕੀਤੀ?
ਮੋਬਾਈਲ ਕੀ, ਮੋਟਰਸਾਈਕਲ ਵੀ ਖੋਹਣ ਦੀ ਕੋਸ਼ਿਸ਼ ਕੀਤੀ ਹੈ।
ਤੇ ਆਪਣਾ ਮੋਟਰਸਾਈਕਲ ਛੱਡ ਕੇ?
ਉਹ ਖੜਾ ਸਾਹਮਣੇ।
ਨਹੀਂ, ਜਿਹੜਾ ਉਹਨਾਂ ਵੱਲੋਂ।
ਉਹਨਾਂ ਦਾ ਖੜਾ ਸਾ- ਪਿੱਛੇ ਖੜਾ।
ਟਾਈਮਿੰਗ ਕਿੰਨੇ ਕੁ ਵਜੇ ਦੀ?
ਟਾਈਮਿੰਗ ਦੇਖੋ, ਟਾਈਮ ਜਿਹੜੇ ਨੋਟ ਨਹੀਂ ਕੀਤੀ ਹੈ, ਟਾਈਮ ਜਦੋਂ ਵੀ ਹੈ ਨਾ, ਟਾਈਮਿੰਗ ਨਹੀਂ ਨੋਟ, ਜੋ ਹੁਣ ਲਾ ਲਓ ਅੱਧਾ ਘੰਟਾ ਪਹਿਲਾਂ ਦਾ ਹੀ।
ਇਹ ਦਿਨ ਦਿਹਾੜੇ ਹੁਣ ਬਿਲਕੁਲ ਹੋ ਗਿਆ ਜਿਵੇਂ ਤੇ ਤਾਂ ਹੁਣ ਤਾਂ ਚੜ੍ਹਦਾ।
ਦੇਖ ਲਓ ਤੁਸੀਂ ਕੀ ਹੋ ਰਿਹਾ, ਮੈਨੂੰ ਤਾਂ ਪਤਾ ਨਹੀਂ ਕੀ ਹੋ ਰਿਹਾ ਵਾ। ਅਸੀਂ ਸੇਫ ਨਹੀਂ ਹੈ।
ਸੇਫ ਕੌਣ ਹੈ? ਜੇ ਮੇਰੇ ਚ ਹਿੰਮਤ ਨਾ ਹੁੰਦੀ, ਉਸ ਦਾ ਮੈਨੂੰ ਮਾਰ ਵੀ ਜਾਂਦੇ। ਇੱਟਾਂ ਚਲਾਈਆਂ, ਸੀਸੀ ਕੈਮਰੇ ਲੱਗੇ ਨਾ, ਦੇਖੋ ਮੈਂ ਉਹ ਗਿਆ ਉੱਥੇ ਤੱਕ ਜਿੱਥੇ ਲੱਗੇ ਨਾ ਆਪਣੀ, ਸੌਰੀ, ਜਿਹੜਾ ਵਾ ਗੁਰਦੁਆਰਾ ਸਾਹਿਬ ਦੇ, ਨਹੀਂ ਗੁਰਦੁਆਰਾ ਸਾਹਿਬ ਨਹੀਂ, ਜਿੱਥੇ ਆ ਫਰਨੀਚਰ ਦੀ ਦੁਕਾਨ ਹੈ, ਉੱਥੇ ਕਿੱਟ ਲੈ ਕੇ ਪਿੱਛੇ ਗਿਆ ਮੈਂ, ਉੱਥੇ ਤੱਕ ਮੇਰੇ ਇੱਥੇ ਤੱਕ ਆਏ ਪਿੱਛੇ।
ਇੱਥੋਂ ਭੱਜ ਕੇ ਗੋਬਿੰਦ ਨਗਰੀ ਵੱਲ ਨੂੰ ਗਏ ਨੇ?
ਹਾਂਜੀ ਹਾਂਜੀ।
ਇੱਕ ਬਰਡ ਰੋਡ ਤੇ ਹਾਦਸਾ ਵਾਪਰਿਆ ਕਿਸੇ ਦੇ ਨਾਲ, ਕੀ ਵਾਕਿਆ ਹੈਗਾ ਜੀ?
ਸਰ, ਵਾਕਿਆ ਬਾਰੇ ਤਾਂ ਸਾਨੂੰ ਮੈਂ ਇੱਕ ਫੋਨ ਗਿਆ ਸੀਗਾ ਜੀਆਰਪੀ ਥਾਣੇ ਵੱਲੋਂ ਸਾਡੇ ਇੰਚਾਰਜ ਨੂੰ, ਉਹਦੇ ਦੱਸਣ ਮੁਤਾਬਕ ਅਸੀਂ ਨਾਲ ਨਾਲ ਦੀ ਨਾਲ ਸੁਣਦੇ ਉਸੇ ਵੇਲੇ ਤੁਰੰਤ ਆ ਗਏ ਮੌਕੇ ਤੇ। ਜਦੋਂ ਦਸ ਮਿੰਟ ਪਹਿਲਾਂ ਇੱਥੋਂ ਰੌਂਡ ਲਾ ਕੇ ਗਏ, ਪੰਦਰਾਂ ਮਿੰਟ, ਉਦੋਂ ਹੈ ਨਹੀਂ ਸੀ ਕੋਈ ਗੱਲਬਾਤ ਹੈਗੀ ਇੱਥੇ।
ਤੇ ਕੀ ਆ ਕੇ ਕੁਝ ਪਤਾ ਲੱਗਾ ਜੀ ਵੀ ਕਿਸ ਤਰ੍ਹਾਂ ਕੀ ਗੱਲ ਹੋਈ ਹੈ?
ਅਗੇ ਦੱਸਣ ਮੁਤਾਬਕ ਆ ਕੋਈ ਮੋਟਰਸਾਈਕਲ ਤੇ ਸੀਗੇ ਦੋ ਜਣੇ, ਉਹਨਾਂ ਨੇ ਕੋਈ ਸੱਟ ਸੁੱਟ ਲਾਈਆਂ ਜੀ।
ਤੇ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕੀਤੀ ਹੈ?
ਇਹੋ ਹੀ ਹੋ ਸਕਦਾ ਜੀ, ਇਹੋ ਹੀ ਇਰਾਦਾ ਹੋ ਸਕਦਾ ਜੀ।